ਭਰਾਵਾਂ ਨੂੰ ਇੰਤਜ਼ਾਰ ਸੀ ਵੀ ਅੰਮ੍ਰਿਤਪਾਲ ਕਦੋਂ ਬਾਹਰ ਆਉਣਗੇ, ਤਾਂ ਅੰਮ੍ਰਿਤਪਾਲ ਬਹੁਤ ਜਲਦ ਬਾਹਰ ਆਉਣ ਜਾ ਰਹੇ ਆ। ਤਾਂ ਪਹਿਲਾਂ ਇੱਕ ਤੁਹਾਨੂੰ ਵੀਡੀਓ ਸੁਣਾਉਣ ਜਾ ਰਹੇ ਆ, ਬਾਅਦ ਦੇ ਵਿੱਚ ਕਰਾਂਗੇ ਵਿਚਾਰ ਸਾਂਝੇ। ਬਣੇ ਰਹੋ ਚੈਨਲ ਤੇ, ਬਹੁਤ ਵੱਡੀ ਅਪਡੇਟ ਹੈ ਜੋ ਕਿ ਪੰਜ ਮਿੰਟ ਹੋਏ ਆ ਖਬਰ ਆਈ ਨੂੰ, ਸੁਣੋ ਵੀਡੀਓ।
ਸਭ ਤੋਂ ਅਹਿਮ ਤੇ ਵੱਡੀ ਖਬਰ ਭਾਈ Amritpal Singh ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜੋ ਕਿ ਦੋ ਹਜ਼ਾਰ ਸਤਾਈ ਦੇ ਲਈ ਮੁੱਖ ਮੰਤਰੀ ਦਾ ਚਿਹਰਾ ਐਲਾਨੇ ਜਾ ਚੁੱਕੇ ਨੇ। ਤਾਂ ਅੱਜ ਵੱਡੀ ਪ੍ਰੈਸ ਕਾਨਫਰੰਸ ਕੀਤੀ ਬਰਨਾਲਾ ਦੇ ਵਿੱਚ, ਜਿਸ ਦੇ ਵਿੱਚ ਐਲਾਨ ਕਰ ਦਿੱਤਾ ਕਿ Amritpal Singh ਦੋ ਹਜ਼ਾਰ ਸਤਾਈ ਦੇ ਲਈ ਅਕਾਲੀ ਦਲ ਵਾਰਸ ਪੰਜਾਬ ਦੀ ਜਥੇਬੰਦੀ ਦੇ ਵੱਲੋਂ ਮੁੱਖ ਮੰਤਰੀ ਦਾ ਚਿਹਰਾ ਐਲਾਨ ਦਿੱਤਾ। ਤਾਂ ਪਹਿਲਾਂ ਹੀ ਜੇਲ੍ਹ ਦੇ ਵਿੱਚ ਬੈਠੇ Amritpal Singh ਐਮਪੀ ਬਣ ਚੁੱਕੇ ਨੇ। ਖਡੂਰ ਸਾਹਿਬ ਤੋਂ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਜਿਤਾ ਕੇ ਐਮਪੀ ਬਣਾ ਦਿੱਤਾ, ਪਰ ਹੁਣ ਦੋ ਹਜ਼ਾਰ ਸਤਾਈ ਦੇ ਲਈ Amritpal Singh ਨੂੰ ਮੁੱਖ ਮੰਤਰੀ ਦਾ ਚਿਹਰਾ ਐਲਾਨ ਦਿੱਤਾ। ਤਾਂ ਕੀ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ Amritpal Singh Punjab ਆਉਣਗੇ? ਕੀ ਉਹਨਾਂ ਦੇ ਸਾਥੀ ਜੋ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਪੰਜਾਬ ਆ ਚੁੱਕੇ, ਕੀ ਜੇਲ੍ਹਾਂ ਚੋਂ ਬਾਹਰ ਆਉਣਗੇ? ਕਿਉਂਕਿ Amritpal Singh ਦੇ ਸਾਰੇ ਸਾਥੀ ਪੰਜਾਬ ਦੀਆਂ ਜੇਲ੍ਹਾਂ ਦੇ ਵਿੱਚ ਸ਼ਿਫਟ ਕਰ ਦਿੱਤੇ, ਐਨਐਸਏ ਖਤਮ ਹੋ ਚੁੱਕੀ ਆ, ਪਰ Amritpal Singh ਦੇ ਉੱਤੇ ਤੀਜੀ ਵਾਰ ਐਨਐਸਏ ਲਗਾ ਦਿੱਤੀ ਹੈ। ਨੈਸ਼ਨਲ ਸਿਕਿਉਰਿਟੀ ਐਕਟ ਤੀਜੀ ਵਾਰ ਲਗਾਉਣ ਦਾ ਵਿਰੋਧ ਵੀ ਹਾਲਾਂਕਿ ਕੀਤਾ ਗਿਆ, ਸੜਕਾਂ ਦੇ ਉੱਤੇ ਸਿੱਖ ਜਥੇਬੰਦੀਆਂ ਵੀ ਉਤਰੀਆਂ, ਤਾਂ ਪਰ ਅੱਜ Amritpal Singh ਨੂੰ ਦੋ ਹਜ਼ਾਰ ਸਤਾਈ ਦੇ ਲਈ ਮੁੱਖ ਮੰਤਰੀ ਦਾ ਚਿਹਰਾ ਐਲਾਨ ਦਿੱਤਾ। ਕੀ ਕੁਝ ਕਹਿ ਰਹੇ ਨੇ, ਇੱਕ ਵਾਰ ਸੁਣਾਉਂਦੇ ਹਾਂ।
ਖਾਲਸਾ ਜੀ ਹੁਣੀ ਸਾਡੇ ਨਾਲ ਪਹਿਲਾਂ ਤੋਂ ਵੀ ਕਾਫੀ ਸਪੋਰਟ ਕਰਦੇ ਰਹੇ ਆ ਤੇ ਹੁਣ ਇਹਨਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਤੁਸੀਂ ਐਕਟਿਵ ਹੋ ਕੇ, ਤੁਸੀਂ ਅੱਗੇ ਹੋ ਕੇ ਕੰਮ ਕਰੋ ਤੇ ਸਾਡੇ ਨਾਲ ਜਿਹੜਾ ਤੁਹਾਡਾ ਬਹੁਤ ਵੱਡਾ ਤਜਰਬਾ ਵੀ ਆ, ਤੁਸੀਂ ਬਹੁਤ ਇੱਕ ਵਧੀਆ ਸ਼ਖਸੀਅਤ ਜੋ, ਤੇ ਇਸ ਕਰਕੇ ਤੁਸੀਂ ਹੁਣ ਜੋ ਪੁਰਾਣੇ ਜਿੱਥੇ ਵੀ ਤੁਸੀਂ ਰਹੇ ਜੋ ਛੱਡ ਕੇ ਸਾਡੇ ਨਾਲ ਤੁਸੀਂ ਮੋਢੇ ਨਾਲ ਮੋਢਾ ਜੋੜ ਕੇ ਸਾਡਾ ਸਹਿਯੋਗ ਕਰੋ। ਤੇ ਅਸੀਂ ਇਹਨਾਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਤੇ ਸਾਨੂੰ ਉਮੀਦ ਹੈ ਕਿ ਇਹ ਸਾਡੇ ਨਾਲ ਚੜ੍ਹਦੀ ਕਲਾ ਨਾਲ ਸਾਡੇ ਨਾਲ ਵਿਚਰਨਗੇ, ਕੰਮ ਕਰਨਗੇ।
ਹਾਂਜੀ, ਇਹ ਸੀ ਬਾਪੂ ਤਰਸੇਮ ਸਿੰਘ ਜੋ ਕਿ ਬਈ ਅੰਮ੍ਰਿਤਪਾਲ ਦੇ ਪਿਤਾ। ਵੀ ਹੁਣ ਪੰਜਾਬ ਦੇ ਵਿੱਚ ਜਿਹੜੀ ਕਿ ਬਹੁਤ ਵੱਡੀ ਖੁਸ਼ਖਬਰੀ ਹੈ ਇਹ ਜੋ ਅੰਮ੍ਰਿਤਪਾਲ ਨੂੰ ਲੈ ਕੇ, ਕਿਉਂਕਿ ਸਾਡੇ ਪੰਜਾਬ ਦੇ ਸਿੱਖ ਜਥੇਬੰਦੀਆਂ, ਸਿੱਖ ਨੌਜਵਾਨਾਂ ਨੂੰ ਇੰਤਜ਼ਾਰ ਸੀ ਵੀ ਅੰਮ੍ਰਿਤਪਾਲ ਕਦੋਂ ਬਾਹਰ ਆਉਣ ਜਾ ਰਿਹਾ, ਜਿਹਦੇ ਵਿੱਚ ਹੁਣ ਇਹ ਇੱਕ ਅੰਮ੍ਰਿਤਪਾਲ ਨੂੰ ਲੈ ਕੇ ਬਹੁਤ ਵੱਡੀ ਅਪਡੇਟ ਆਈ ਹੈ ਸਾਹਮਣੇ, ਜਿਹਦੇ ਵਿੱਚ ਪੰਜ ਮਿੰਟ ਹੋਏ ਖਬਰ ਆਈ ਨੂੰ। ਤੇ ਬਈ ਜਿਵੇਂ ਕਿ ਸਾਡੇ ਸਿੱਖ ਜਥੇਬੰਦੀਆਂ ਨੂੰ, ਸਿੱਖ ਭਰਾਵਾਂ ਨੂੰ, ਸਾਰਿਆਂ ਨੂੰ ਇੰਤਜ਼ਾਰ ਸੀ ਵੀ ਅੰਮ੍ਰਿਤਪਾਲ ਕਦੋਂ ਬਾਹਰ ਆਉਣ ਜਾ ਰਿਹਾ, ਬਹੁਤ ਜਲਦ ਬਾਹਰ ਆਉਣ ਜਾ ਰਿਹਾ। ਪਰ ਇੱਕ ਜਿਹੜੀ ਅੜਚਣ ਬਣੀ ਹੋਈ ਆ ਉਹ ਹਜੇ ਵੀ, ਕਿਉਂਕਿ ਹੋ ਸਕਦਾ ਵੀ ਕੋਈ ਦਿੱਕਤ ਲੱਗੇ, ਕਿਉਂਕਿ ਵੈਸੇ ਤਾਂ ਕਹਿਣਾ ਸਾਡੇ ਸਿੱਖ ਜਥੇਬੰਦੀਆਂ ਦਾ ਵੀ ਅਗਰ ਜੇ ਅੰਮ੍ਰਿਤਪਾਲ ਨੂੰ ਹੁਣ ਬਾਹਰ ਆਉਣ ਨਾ ਦਿੱਤਾ, ਜਿਹੜੇ ਹਿਸਾਬ ਨਾਲ ਮੋਰਚੇ ਗੱਡੇ ਹੋਏ ਆ, ਸੜਕਾਂ 'ਤੇ ਉਤਰਿਆ ਸਾਡੇ ਪੰਜਾਬ ਦੇ ਲੋਕ, ਤਾਂ ਹੁਣ ਜੇ ਅੰਮ੍ਰਿਤਪਾਲ ਨੂੰ ਰਿਹਾ ਨਾ ਕੀਤਾ ਤੇ ਉਹਦੇ ਸਾਥੀਆਂ ਨੂੰ, ਤਾਂ ਇੱਕ ਬਹੁਤ ਵੱਡਾ ਸੰਘਰਸ਼ ਹੋ ਸਕਦਾ, ਬਹੁਤ ਵੱਡਾ ਇੱਕ ਕਹਿਣ ਦਾ ਮਤਲਬ ਵੀ ਸਾਡੇ ਪੰਜਾਬ ਦੇ ਲੋਕ ਵਿਰੋਧ ਵਿਰੋਧ ਕਰਨਗੇ ਵੱਡੇ ਪੱਧਰ 'ਤੇ, ਤਾਂ ਫਿਰ ਬਹੁਤ ਵੱਡਾ ਕੁਝ ਹੋ ਸਕਦਾ ਦੇਖਣ ਨੂੰ। ਕਿਉਂਕਿ ਸਾਡੇ ਪੰਜਾਬ ਦੇ ਵਿੱਚ ਜਿਹੜੀ ਇੱਕ ਲਹਿਰ ਬਣੀ ਆ, ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੀ ਅੰਮ੍ਰਿਤਪਾਲ ਬਾਹਰ ਆਉਣ ਜਾ ਰਹੇ ਆ, ਸਾਡੇ ਸਿੱਖ ਜਥੇਬੰਦੀਆਂ ਦਾ ਇਹੀ ਕਹਿਣਾ, ਕਿਉਂਕਿ ਜਿਹੜੀ ਪੰਜਾਬ ਸਰਕਾਰ ਆ ਇਹ ਨਹੀਂ ਚਾਹੁੰਦੀ ਵੀ ਅੰਮ੍ਰਿਤਪਾਲ ਬਾਹਰ ਆਵੇ।
ਕਿਉਂਕਿ ਚਾਰ ਲੱਖ ਸਤਾਨਵੇਂ ਹਜ਼ਾਰ ਵੋਟ ਤੇ ਜਿੱਤੇ ਹੋਏ ਐਮ ਪੀ ਆ, ਜਿੱਤੇ ਹੋਏ ਨੁਮਾਇੰਦੇ ਆ Amritpal Singh, ਤੇ ਇਹਨਾਂ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਐਨ ਐਸ ਏ ਲਾ ਕੇ ਰੱਖਿਆ ਹੋਇਆ। ਜਿਵੇਂ ਮੈਂ ਹਰ ਵੀਡੀਓ 'ਚ ਹੀ ਕਹਿਣਾ ਹੁੰਦਾ ਵੀ ਜਦੋਂ ਅੰਮ੍ਰਿਤਪਾਲ ਦੀ ਪਾਰਟੀ ਬਣੀ ਸੀ ਅਕਾਲੀ ਦਲ ਵਾਰਸ ਪੰਜਾਬ ਦੇ, ਸਾਰਿਆਂ ਨੂੰ ਪਤਾ, ਤੇ ਜਦੋਂ ਇਹ ਇੱਕ ਸਮਾਂ ਰੱਖਿਆ ਸੀ ਉਸ ਦਿਨ ਦੋ ਘੰਟਿਆਂ ਦੀ ਪੈਰੋਲ ਤੇ ਅੰਮ੍ਰਿਤਪਾਲ ਨੇ ਬਾਹਰ ਆਉਣਾ ਸੀ। ਉਸ ਦਿਨ ਇੱਕ ਚਾਲ ਚੱਲਦੇ ਆ ਇਹੀ ਪੰਜਾਬ ਸਰਕਾਰ, ਸੀ ਐਮ ਭਗਵੰਤ ਮਾਨ, ਇੱਕ ਚਾਲ ਚੱਲਦੀ ਆ। ਕੀ ਚੱਲਦੀ ਹੈ ਚਾਲ? ਉਹ ਕਿਹਾ ਜਾਂਦਾ ਵੀ ਭਾਈ ਜਿਹੜਾ ਕਿ ਯੂਏਪੀਏ ਯੂਏਪੀਏ ਲਾਇਆ ਜਾਂਦਾ ਹਰੀ ਨਾਂ ਦਾ ਸ਼ਖਸ, ਜਿਹੜਾ ਗੁਰਪ੍ਰੀਤ ਹਰੀ ਨਾਂ ਦਾ ਸ਼ਖਸ, ਤਾਂ ਉਹਦਾ ਇੱਕ ਹੱਤਿਆ ਦਾ ਕੇਸ ਲਾ ਦਿੱਤਾ ਲਾ ਦਿੱਤਾ ਜਾਂਦਾ Amritpal Singh ਤੇ, ਜਿਹੜਾ ਕੋਈ ਦੋਸ਼ ਕੀਤਾ ਵੀ ਨਹੀਂ, ਉਹਦਾ ਵੀ ਅੰਮ੍ਰਿਤਪਾਲ ਨੂੰ ਦੋਸ਼ੀ ਠਹਿਰਾਉਂਦੀ ਹੈ ਪੰਜਾਬ ਸਰਕਾਰ। ਤਾਂ ਹੁਣ ਜਿਹੜੇ ਬਹੁਤ ਵੱਡੇ ਖੁਲਾਸੇ ਇਹੀ ਹੋਣ ਜਾ ਰਹੇ ਆ ਵੀ ਸਾਡੇ ਸਿੱਖ ਜਥੇਬੰਦੀਆਂ ਨੇ ਇੱਕੋ ਹੀ ਗੱਲ ਕਹਿਤੀ ਵੀ ਜੇ ਅਗਰ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਅੰਮ੍ਰਿਤਪਾਲ ਬਾਹਰ ਨਾ ਆਇਆ ਤਾਂ ਇੱਕ ਬਹੁਤ ਵੱਡਾ ਪੰਜਾਬ ਦੇ ਵਿੱਚ ਇੱਕ ਜਿਹੜਾ ਕਿ ਵਿਰੋਧ ਹੋਣ ਜਾ ਰਿਹਾ ਇਸ ਪੰਜਾਬ ਸਰਕਾਰ ਦਾ। ਹੁੰਦਾ ਤਾਂ ਰੋਜ਼ ਹੀ, ਹਰ ਰੋਜ਼ ਹੀ, ਪਰ ਜਿਹੜੀ ਇੱਕ ਗੁੰਡਾਗਰਦੀ ਤੁਸੀਂ ਦੇਖਦੇ ਆ, ਜਿਵੇਂ ਇਹ ਚੰਗੀ ਸਰਕਾਰ ਹੋਵੇ ਤਾਂ ਜਿਹੜੇ ਪੰਜਾਬ ਪੁਲਿਸ ਵਾਲੇ ਸਾਡੇ ਨੌਜਵਾਨਾਂ ਨੂੰ ਐ ਮਾਰ ਰਹੇ ਆ, ਜਮਾਂ ਮੈਂ ਕਹਿਣਾ ਜਿਵੇਂ ਗੈਂਗਸਟਰ ਕਹਿ ਕੇ ਮਾਰ ਦਿੱਤੇ ਜਾਂਦੇ ਆ ਕੁਝ ਕੁ ਤਾਂ, ਤੇ ਕਈ ਬੇਕਸੂਰ ਚੱਕ ਲੈਤੇ ਜਾਂਦੇ ਆ। ਜਿਵੇਂ ਹੁਣ ਗੱਲ ਕਰੀਏ ਜਸਪ੍ਰੀਤ ਮਾਮਲਾ, ਕਰਨਲ ਨੂੰ ਦੇਖ ਲਓ, ਐਡੇ ਵੱਡਾ ਅਫਸਰ ਹੈ ਜੋ ਪੁਲਿਸ ਅਫਸਰ ਦੇ ਵੱਡਾ ਵੱਡੇ ਅਹੁਦੇ ਤੇ ਹੁੰਦੇ ਹੈਗੇ ਕਰਨਲ ਅਫਸਰ ਆਰਮੀ ਦੇ, ਤਾਂ ਉਹਨੂੰ ਕੇਸਾਂ ਤੋਂ ਫੜ ਕੇ ਘੜੀਸਿਆ ਜਾਂਦਾ, ਉਹਦੇ ਜਿਹੜਾ ਬੇਟਾ ਅੰਗਦ ਢੂਈਆਂ ਤੇ ਦੋਨਾਂ ਦੇ ਲਾਸ਼ਾਂ ਪਾ ਦਿੱਤੀਆਂ ਜਾਂਦੀਆਂ। ਤਾਂ ਫਿਰ ਜਿਹੜਾ ਜਸਪ੍ਰੀਤ ਮਾਮਲਾ ਉਹ ਵੀ ਤੁਸੀਂ ਦੇਖਿਆ ਹੀ ਵੀ ਫੇਕ ਐਨਕਾਊਂਟਰ ਸਾਬਿਤ ਹੋਇਆ। ਤਾਂ ਫਿਰ ਜਿਹੜਾ ਇੱਕ ਮਾਮਲਾ ਹੁਣ ਵੀ ਇਹ ਸਰਕਾਰ ਦੇ ਵਿੱਚ ਕਿੰਨਾ ਜਿਹੜਾ ਇੰਨਾ ਕੁਝ ਹੋ ਰਿਹਾ, ਤਾਂ ਹੁਣ ਇਹ ਸੀ ਐਮ ਭਗਵੰਤ ਮਾਨ ਨੂੰ ਦਿਸਦਾ ਨਹੀਂ। ਜਿਵੇਂ ਉਸ ਪਰਿਵਾਰ ਦਾ ਕਹਿਣਾ, ਇਹਨਾਂ ਦਾ ਕੋਈ ਲੀਡਰ ਨਹੀਂ ਪਹੁੰਚਿਆ ਉੱਥੇ। ਤਾਂ ਇਸ ਕਰਕੇ ਜੋ ਹੁਣ ਅੰਮ੍ਰਿਤਪਾਲ ਨੂੰ ਹੀ ਚੁਣਿਆ ਲੋਕਾਂ ਨੇ ਵੀ ਦੋ ਹਜ਼ਾਰ ਸਤਾਈ 'ਚ ਇੱਕੋ ਹੀ ਮੰਗ ਵੀ ਅੰਮ੍ਰਿਤਪਾਲ, ਜੋ ਅੰਮ੍ਰਿਤਪਾਲ ਦੀ ਪਾਰਟੀ ਬਣਨ ਜਾ ਰਹੀ ਹੈ ਦੋ ਹਜ਼ਾਰ ਸਤਾਈ ਦੇ ਵਿੱਚ, ਇੱਕੋ ਹੀ ਬਸ ਸਾਡੇ ਪੰਜਾਬ ਦੀ ਆਵਾਜ਼ ਆ। ਤੇ ਪਰ ਇਹ ਸਰਕਾਰ ਨੂੰ ਹੁਣ ਇਹ ਹੋ ਰਿਹਾ ਵੀ ਜੇ ਅੰਮ੍ਰਿਤਪਾਲ ਬਾਹਰ ਆਉਂਦਾ ਤਾਂ ਸਾਨੂੰ ਕੌਣ ਪੁੱਛੂ, ਇਹਦਾ ਕਰਕੇ ਅੰਮ੍ਰਿਤਪਾਲ ਤੇ ਕੋਈ ਦੋਸ਼ ਲਾ ਦਿੱਤਾ ਤਾਂ ਕੋਈ ਨਾ ਕੋਈ ਦੋਸ਼ ਲਾ ਦਿੱਤਾ ਇਹਦਾ। ਪਰ ਜਿਹੜੀ ਹੁਣ ਐਨ ਐਸ ਏ ਲੱਗੀ ਹੈ ਤੀਜੀ ਵਾਰ, ਇਹ ਕਿਸ ਉਦਾਹਰਨ ਲੱਗੀ ਆ? ਜਿਵੇਂ ਉਹਦੇ ਮੈਂ ਉਸ ਵੀਡੀਓ 'ਚ ਵੀ ਦੱਸਿਆ, ਜਿਵੇਂ ਬਾਬਾ ਰਾਜਾ ਰਾਜ ਸਿੰਘ ਖਾਲਸਾ ਪੰਥ ਸਾਡੇ ਜਿਹੜਾ ਕਿ ਸਿੱਖ ਜਥੇਬੰਦੀਆਂ ਇਕਜੁੱਟ ਹੋ ਕੇ ਇਹਨਾਂ ਨੇ ਇਹੀ ਉਦਾਹਰਨ ਰੱਖਿਆ ਵੀ ਜਿਹੜੀ ਤੀਜੀ ਵਾਰ N S N S A ਲੱਗੀ ਹੈ ਕਿਸ ਉਦਾਹਰਨ ਲੱਗੀ ਆ, ਇਹਦਾ ਕੋਈ ਸਬੂਤ ਦਿਓ। ਅਜਨਾਲਾ ਕਾਂਡ ਜਿਹੜਾ ਹੋਇਆ ਉਹਦੇ ਵਿੱਚ ਜੋ ਉਹਨਾਂ ਤੇ ਇਨਕੁਆਇਰੀ ਹੋਈ ਆ, ਜਿਹਦੇ ਵਿੱਚ ਚੱਲ ਉਹ ਆਪਣੀ ਸਜ਼ਾ ਉਨੀ ਕੁ ਕੱਟ ਵੀ ਲਈ ਉਹਨਾਂ ਨੇ, ਜਿਹੜਾ ਅਜਨਾਲਾ ਕਾਂਡ ਸੀ ਉਹਦੇ 'ਚ ਤਾਂ ਕਦੋਂ ਦੇ ਬਾਹਰ ਆ ਜਾਂਦੇ। ਤਾਂ ਪਰ ਜਿਹੜੇ ਹੁਣ ਇੱਕ ਨਵੇਂ ਇਹਨਾਂ ਨੇ ਹੋਰ ਦੋਸ਼ ਲਾਇਆ, ਪਹਿਲਾਂ ਐਨ ਐਸ ਏ ਲਾਤੀ, ਫਿਰ ਯੂਏਪੀਏ, ਹੁਣ ਇੱਕ ਹੋਰ ਲਾ ਦਿੱਤਾ ਗਿਆ।
ਕੋਈ ਨਾ ਕੋਈ ਦੋਸ਼ ਆਪਣੇ ਕੋਲੋਂ ਘੜ ਕੇ ਰੱਖਦੇ ਆ ਇਹ। ਐਨ ਐਸ ਏ ਫਿਰ ਵਧਾ ਦਿੱਤੀ ਗਈ, ਪਰ ਆਪਣੀ ਮਰਜ਼ੀ ਨਾਲ ਇਹ ਜਿਵੇਂ ਇਹ ਪੰਜਾਬ ਸਰਕਾਰ, ਜਿਹੜਾ ਸੀ ਐਮ ਭਗਵੰਤ ਮਾਨ, ਇਹਦਾ ਇੱਕ ਨਾ ਭਾਸ਼ਣ ਤੁਸੀਂ ਸੁਣਿਆ ਹੋਊ ਵੀ ਦੋ ਹਜ਼ਾਰ ਸਤਾਈ 'ਚ ਅੰਮ੍ਰਿਤਪਾਲ ਬਾਹਰ ਨਹੀਂ ਆ ਸਕਦਾ ਸਾਡੀ ਸਰਕਾਰ 'ਚ। ਤਾਂ ਇਹ ਇੱਕ ਬਹੁਤ ਵੱਡੀ ਇਹ ਸਿੱਧਾ ਹੀ ਪਤਾ ਲੱਗਦਾ ਵੀ ਧੱਕਾ ਪੰਜਾਬ ਸਰਕਾਰ ਦਾ ਤੇ ਪੰਜਾਬ ਪੁਲਿਸ ਦਾ ਵੀ। ਤੁਸੀਂ ਦੇਖਿਆ ਹੀ ਆ, ਆਹ ਸਾਡੇ ਨੌਜਵਾਨਾਂ ਨੂੰ ਐ ਮਾਰ ਰਿਹਾ ਬੇਦੋਸ਼ਾਂ ਨੂੰ। ਜਿਹੜਾ ਤੁਸੀਂ ਕਹਿੰਦੇ ਸੀ ਵੀ ਪਾਕਿਸਤਾਨ ਦੇ ਵਿੱਚ ਅੱਤਵਾਦੀ ਆਉਂਦੇ ਆ, ਸਾਡੇ ਪੰਜਾਬ ਦੇ ਲੋਕਾਂ ਨੂੰ ਮਾਰਦੇ ਆ, ਤਾਂ ਹੁਣ ਫਿਰ ਜਿਹੜਾ ਇਹ ਅੱਤਵਾਦੀਆਂ ਦੇ ਭੇਸ 'ਚ ਪੰਜਾਬ ਪੁਲਿਸ ਹੀ ਬਣੀ ਖੜੀ ਆ। ਤੇ ਜਿਹੜਾ ਇਹ ਕਹਿੰਦੇ ਆ ਯੁੱਧ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਨਹੀਂ, ਇਹ ਤਾਂ ਪੁੱਠਾ ਹੋ ਗਿਆ। ਇਹ ਤਾਂ ਸਾਡੇ ਜਿਹੜੇ ਆਮ ਲੋਕ ਕੰਮਕਾਰ ਕਰਦੇ ਆ, ਕੋਈ ਆਪਣਾ ਘਰ ਤੋਰਦੇ ਆ ਤੇ ਆਪਣਾ ਪਰਿਵਾਰ ਪਾਲਦੇ ਆ, ਉਹਨਾਂ ਨੂੰ ਵੀ ਮਾਰਨ ਤੁਰ ਪਏ। ਇਹ ਤਾਂ ਜੇ ਕੋਈ ਪੰਜਾਬ ਪੁਲਿਸ ਦੇ ਕਰਦਾ ਕੋਈ ਕਾਂਡ, ਤਾਂ ਉਦੋਂ ਚੱਕ ਕੇ ਉਹਨੂੰ ਜੇਲ੍ਹਾਂ ਸੁੱਟਦੇ ਆ। ਇਹ ਇੱਕ ਪੰਜਾਬ ਪੁਲਿਸ ਦੀ ਬਹੁਤ ਵੱਡੀ ਗੁੰਡਾਗਰਦੀ ਆ, ਤਾਂ ਜਿਹਦੇ ਵਿੱਚ ਸਾਡੇ ਲੋਕ ਇਹਨਾਂ ਤੋਂ ਵੀ ਅੱਕ ਗਏ। ਹੁਣ ਅੰਮ੍ਰਿਤਪਾਲ ਨੂੰ ਇੱਕੋ ਹੀ ਲਹਿਰ ਆ ਪੰਜਾਬ ਦੇ ਵਿੱਚ ਵੀ Amritpal Singh ਬਾਹਰ ਆਉਣ ਜਾ ਰਿਹਾ। ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਆ, ਕਿਉਂਕਿ ਸਾਡੇ ਸਿੱਖ ਜਥੇਬੰਦੀਆਂ ਨੂੰ ਸਾਰਿਆਂ ਨੂੰ ਇੰਤਜ਼ਾਰ ਸੀ ਵੀ ਅੰਮ੍ਰਿਤਪਾਲ ਕਦੋਂ ਬਾਹਰ ਆਉਣਗੇ। ਜਿਵੇਂ ਅੱਜ ਬਾਪੂ ਸਿੰਘ ਬਾਪੂ ਤਰਸੇਮ ਸਿੰਘ ਦੇ ਜੋ ਅੱਜ ਦੇ ਸਵਾਲ ਸੀ, ਤੁਹਾਡੇ ਨਾਲ ਵਿਚਾਰ ਜ਼ਰੂਰ ਸਾਂਝੇ ਕਰਨੇ ਨੇ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ। ਜਿਹੜਾ ਇਹ ਸਰਕਾਰਾਂ ਧੱਕੇ ਕਰ ਰਹੀਆਂ ਸਾਡੇ ਨਾਲ, ਜਿਵੇਂ ਹੁਣ Amritpal Singh ਦਾ ਕੋਈ ਦੋਸ਼ ਹੀ ਹੈ ਨਹੀਂ, ਫਿਰ ਵੀ ਉਹਨੂੰ ਐਨ ਐਸ ਏ ਲਾ ਕੇ ਜੇਲ੍ਹ ਦੇ ਵਿੱਚ ਰੱਖਿਆ। ਤੇ ਜਿਹੜਾ ਰਹਿ ਗਿਆ ਅਜਨਾਲਾ ਕਾਂਡ, ਉਹਦੇ 'ਚ ਤਾਂ ਇਹ ਆਪਣੀ ਸਜ਼ਾ ਕਦੋਂ ਦੀ ਪੂਰੀ ਕਰ ਬੈਠੇ। ਜਿਹੜਾ ਇਹ ਕਹਿੰਦੇ ਅਜਨਾਲਾ ਕਾਂਡ ਭਾਈ ਇਹ ਕੀਤਾ, ਥਾਣੇ ਤੇ ਹਮਲਾ ਕੀਤਾ, ਉਹ ਜੇ ਦੇਖੀਏ ਮਾਮਲਾ, ਉਹ ਤਾਂ ਇੱਕ ਊਂ ਨੋਰਮਲ ਝਗੜਾ ਹੋਇਆ ਉਹ, ਚੱਲ ਉਹ ਤਾਂ ਕਦੋਂ ਦੀ ਪੂਰੀ ਪੂਰੀ ਹੋ ਗਈ ਸਜ਼ਾ। ਤੇ ਜੇ ਗੱਲ ਕਰੀਏ ਸਾਡੇ ਬੰਦੀ ਸਿੰਘ ਜਿਹੜੇ ਬਹੁਤ ਸਮੇਂ ਤੋਂ, ਪੁਰਾਣੇ ਸਮੇਂ ਤੋਂ ਬੰਦ ਆ, ਭਾਈ ਰਾਜੋਆਣਾ ਬਲਵੰਤ, ਰਾਜੋ ਵਾਲਾ ਭਾਈ ਬਲਵੰਤ ਸਿੰਘ, ਦੂਜਾ ਨੰਬਰ ਆ ਗਿਆ ਭਾਈ ਜਗਤਾਰ ਹਵਾਰਾ ਜਥੇਦਾਰ ਜੋ, ਤੇ ਬਈ ਇਹਨਾਂ ਨੂੰ ਬਹੁਤ ਲੰਬੇ ਸਮੇਂ ਤੋਂ ਸਾਰਿਆਂ ਨੂੰ ਪਤਾ ਵੀ ਜੇਲ੍ਹਾਂ ਦੇ ਵਿੱਚ ਬੰਦ ਕਰ ਰੱਖਿਆ। ਇਹ ਗੁੰਡਾਗਰਦੀ ਨਹੀਂ ਤਾਂ ਧੱਕਾ ਨਹੀਂ ਪੰਜਾਬ ਸਰਕਾਰ ਦਾ, ਹੋਰ ਕੀ ਆ? ਇਹ ਨਹੀਂ ਹੈਗਾ ਵੀ ਤੁਹਾਡਾ ਸਮਾਂ ਕਿਸੇ ਦਿਨ ਜਾਣਾਗਾ ਅਕਸਰ ਨੂੰ, ਕਿਉਂਕਿ ਜਿਹੜੀ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਇਹਨਾਂ ਨੇ ਇਹ ਚਲਾਈ ਆ ਮੁਹਿੰਮ ਵੀ ਯੁੱਧ ਨਸ਼ਾ ਵਿਰੁੱਧ, ਇਹ ਅੰਮ੍ਰਿਤਪਾਲ ਦੀ ਹੀ ਮੁਹਿੰਮ ਸੀ, ਕਿਉਂਕਿ ਜਿਹੜਾ ਅੰਮ੍ਰਿਤਪਾਲ ਰੋਕਦਾ ਸੀ ਨਸ਼ਿਆਂ ਤੋਂ ਤੇ ਇੱਕ ਸਿੱਖੀ ਦੇ ਰਾਹ ਤੇ ਤੋਰਦਾ ਸੀ, ਇਹ ਜਿਹੇ ਬੰਦੇ ਇਹਨਾਂ ਨੂੰ ਚੰਗੇ ਨਹੀਂ ਲੱਗਦੇ। ਸਿੱਖਾਂ ਨਾਲ ਕੋਈ ਸਰਕਾਰ ਰਹੀ ਹੈ, ਚਾਹੇ ਪੰਜਾਬ ਚਾਹੇ ਸੈਂਟਰ, ਮੈਂ ਹਰ ਵੀਡੀਓ 'ਚ ਹੀ ਕਹਿਣਾ, ਧੱਕੇ ਹੁੰਦੇ ਆਉਂਦੇ ਆ। ਸਿੱਖਾਂ ਨਾਲ ਛੱਡੋ, ਨਾਲ ਨਾਲ ਕਿਸਾਨ ਮਜ਼ਦੂਰ ਸਾਰਿਆਂ ਨਾਲ ਹੀ ਹੋ ਰਹੇ ਆ। ਗਰੀਬ ਘਰਾਂ ਦੇ ਮੁੰਡੇ ਵਿੱਚ ਕਹਿੰਦੇ ਇਹ ਚਿੱਟਾ ਵੇਚਦੇ ਆ ਜੀ, ਅੱਧੇ ਕਾਂ ਕਹਿ ਕੇ ਮਾਰ ਦਿੱਤੇ ਜਾਂਦੇ ਆ, ਕੋਈ ਇਨਕਾਊਂਟਰ 'ਚ ਮਾਰ ਦਿੱਤੇ ਆ, ਕੋਈ ਜਿਹੜਾ ਕੋਈ ਆਪਣਾ ਕੰਮਕਾਰ ਤੋਂ ਆਉਂਦਾ ਚੱਕ ਕੇ ਉਹਨੂੰ ਕਰੰਟ ਲਾ ਕੇ ਜਮਾਂ ਇੱਕ ਤਸ਼ੱਦਦ ਦੇ ਕੇ ਉਹਨੂੰ ਮੈਂ ਕਹਿਣਾ ਵੀ ਬਹੁਤ ਦਰਿੰਦਗੀ ਨਾਲ ਮਾਰ ਦਿੱਤਾ ਜਾਂਦਾ।
ਫਿਰ ਬਾਅਦ ਦੇ ਵਿੱਚ ਇਨਸਾਫ ਵੀ ਨਹੀਂ ਮਿਲਦਾ। ਉਹ ਪਰਿਵਾਰ ਰੋ ਰੋ ਕੇ ਕਹਿ ਰਿਹਾ ਵੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ, ਤੇ ਇਹਨਾਂ ਦਾ ਕੋਈ ਐਮ ਐਲ ਏ, ਕੋਈ ਇਹਨਾਂ ਦਾ ਲੀਡਰ ਨਹੀਂ ਪਹੁੰਚਿਆ ਘਰੇ ਉੱਥੇ, ਆਮ ਆਦਮੀ ਪਾਰਟੀ ਦਾ ਵਰਕਰ। ਤਾਂ ਇਸ ਕਰਕੇ ਦੋ ਹਜ਼ਾਰ ਸਤਾਈ ਦੀ ਇੱਕੋ ਹੀ ਮੰਗ ਆ ਲੋਕਾਂ ਦੀ ਵੀ Amritpal Singh ਜੋ ਲੋਕਾਂ ਨੇ ਹੁਣ ਚੁਣ ਲਿਆ, ਤੇ ਜਿਹਦੇ ਵਿੱਚ ਦੋ ਹਜ਼ਾਰ ਸਤਾਈ 'ਚ Amritpal Singh ਆਉਣ ਜਾ ਰਿਹਾ, ਕਿਉਂਕਿ ਸਾਡੇ ਸਿੱਖ ਜਥੇਬੰਦੀਆਂ ਦਾ ਇਹੀ ਵੀ ਕਹਿਣਾ ਵੀ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੀ ਅੰਮ੍ਰਿਤਪਾਲ ਬਾਹਰ ਆਉਣ ਜਾ ਰਿਹਾ। ਤੇ ਜਿਹੜੇ ਸਾਡੇ ਸਿੱਖ ਜਥੇਬੰਦੀਆਂ ਦਾ ਇਹ ਵੀ ਕਹਿਣਾ ਗਾ ਵੀ ਜਿਹੜੇ ਅੰਮ੍ਰਿਤਪਾਲ ਦੇ ਸਾਥੀ ਆ, ਉਹ ਵੀ ਨਾਲ ਨਾਲ ਜਲਦ ਬਹੁਤ ਬਾਹਰ ਆਉਣ ਜਾ ਰਹੇ ਆ। ਵੀ ਅੱਜ ਦੇ ਵਿਚਾਰ ਜੋ ਤੁਹਾਡੇ ਨਾਲ ਸਾਂਝੇ ਜ਼ਰੂਰ ਕਰਨੇ ਸੀ, ਕਿਉਂਕਿ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲ ਕਰਦੇ ਆ। ਤੇ ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।